ਹਾਲ ਹੀ ਭਾਰਤੀ ਚੋਣ ਕਮਿਸ਼ਨ ਵੱਲੋਂ ਸਰਹੱਦੀ ਜ਼ਿਲ੍ਹੇ ਫਾਜ਼ਿਲਕਾ ਦੀ ਨਵੀਂ SSP ਲਗਾਈ ਗਈ ਹੈ। ਨਵੀਂ SSP ਆ ਡਾਕਟਰ ਪ੍ਰਗਿਆ ਜੈਨ। ਡਾਕਟਰ ਪ੍ਰਗਿਆ ਜੈਨ 2017 ਬੈਚ ਦੇ IPS ਆਫੀਸਰ ਨੇ। ਡਾਕਟਰ ਪ੍ਰਗਿਆ ਜੈਨ IPS ਅਫਸਰ ਬਣਨ ਤੋਂ ਪਹਿਲਾਂ ਦਿੱਲੀ ਦੇ ਵਿੱਚ ਬਤੌਰ ਡਾਕਟਰ ਸੇਵਾਵਾਂ ਨਿਭਾ ਰਹੇ ਸਨ। ਡਾਕਟਰ ਜੈਨ ਇੱਕ ਹੋਮੋਪੈਥੀ ਡਾਕਟਰ ਹੈ। ਉਹਨਾਂ ਨੇ ਆਪਣੀ ਡਿਗਰੀ BHMS ਕੀਤੀ ਹੈ। ਉਸ ਤੋਂ ਬਾਅਦ ਉਹਨਾਂ ਨੇ UPSC ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਬਿਨਾਂ ਕੋਚਿੰਗ ਤੋਂ ਹੀ ਜਿਹੜੇ ਨੇ ਡਾਕਟਰ ਜੈਨ IPS officer select ਹੋ ਗਏ ਨੇ। 2017 ਬੈਚ ਦੇ IPS officer doctor Pragya Jain ਨੂੰ ਪੰਜਾਬ ਕੇਡਰ ਮਿਲ ਜਾਂਦਾ ਹੈਗਾ ਔਰ ਪਹਿਲੀ ਦਫਾ ਉਹਨਾਂ ਨੇ 2014 ਦੇ ਵਿੱਚ UPSC ਦਾ ਟੈਸਟ ਕਲੀਅਰ ਕੀਤਾ ਸੀ, ਲੇਕਿਨ ਉਹਨਾਂ ਨੂੰ ਕਾਮਯਾਬੀ ਨਹੀਂ ਮਿਲੀ। ਲੇਕਿਨ ਨਾਲ ਦੀ ਨਾਲ ਉਹ ਪੜ੍ਹਦੇ ਵੀ ਰਹੇ, ਕੋਈ ਕੋਚਿੰਗ ਵੀ ਨਹੀਂ ਲਈ, ਲੋਕਾਂ ਦੀ ਸੇਵਾ ਵੀ ਕਰਦੇ ਰਹੇ ਬਤੌਰ ਡਾਕਟਰ ਔਰ 2017 ਦੇ ਵਿੱਚ ਉਹ IPS officer select ਹੋ ਜਾਂਦੇ ਨੇ ਔਰ ਫਿਰ ਪੰਜਾਬ ਦੇ ਵਿੱਚ ਉਹਨਾਂ ਨੂੰ ਕਾਡਰ ਮਿਲ ਜਾਂਦਾ ਤੇ ਫਿਰ under training, during training, training ਦੇ ਦੌਰਾਨ ਉਹਨਾਂ ਨੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕੰਮ ਕੀਤਾ। ਡਾਕਟਰ ਪ੍ਰਗਿਆ ਜੈਨ ਹੋਣਾਂ ਬਾਰੇ ਦੱਸਿਆ ਜਾਂਦਾ ਕਿ ਉਹ ਉਹਨਾਂ ਧੀਆਂ, ਉਹਨਾਂ ਕੁੜੀਆਂ ਵਾਸਤੇ ਇੱਕ ਸੁਨੇਹਾ ਉਹਨਾਂ ਨੇ ਦਿੱਤਾ, ਜਿਹੜੀਆਂ ਬਿਲਕੁਲ ਸਰਹੱਦੀ ਜ਼ਿਲ੍ਹੇ, ਪਿੰਡਾਂ ਦੇ ਵਿੱਚ ਰਹਿਣ ਵਾਲੀਆਂ ਕੁੜੀਆਂ ਜਾਂ ਉਹਨਾਂ ਸੂਬਿਆਂ ਦੇ ਵਿੱਚ ਜਿੱਥੇ ਪੜ੍ਹਾਈ ਬਹੁਤ ਦੂਰ ਆ, ਮੰਜ਼ਿਲ ਬਹੁਤ ਦੂਰ ਆ, ਲੇਕਿਨ ਉਹਨਾਂ ਨੇ ਸੁਨੇਹਾ ਦਿੱਤਾ ਕਿ ਅਗਰ ਤੁਹਾਡੇ 'ਚ ਜੋਸ਼, ਜਜ਼ਬਾ ਤੇ ਜਨੂੰਨ ਹੋਵੇ ਤੇ ਤੁਸੀਂ ਹਿੰਦੁਸਤਾਨ ਦੇ ਕਿਸੇ ਵੀ ਕੋਨੇ ਵਿੱਚ ਬੈਠੇ ਹੋ, ਤੁਸੀਂ ਬਿਨਾਂ ਕੋਚਿੰਗ ਵੀ IPS ਜਾਂ IAS officer ਬਣ ਸਕਦੇ ਹੋ। ਤੇ ਹੁਣ ਉਹ ਖੁਦ ਇੱਕ SSP ਦੇ ਤੌਰ ਤੇ ਉਹ ਪਹਿਲੀ ਦਫਾ ਲੱਗੇ ਨੇ SSP Fazilka ਵਿੱਚ, ਉੱਥੇ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲਿਆ ਗਾ। ਡਾਕਟਰ ਪ੍ਰਗਿਆ ਜੈਨ ਬਾਰੇ ਅਗਰ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਜਦੋਂ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੰਮ ਕੀਤਾ ਕਰਕੇ ਸਭ ਤੋਂ ਪਹਿਲਾਂ ਕਿਉਂਕਿ ASP ਦੇ ਤੌਰ ਤੇ ਕੰਮ ਕਰਨਾ ਪੈਂਦਾ ਹੈਗਾ, ASP ਤੌਰ ਤੇ ਉਹਨਾਂ ਨੇ ਜਿਹੜਾ ਕੰਮ ਆ ਕੀਤਾ ਹੈਗਾ, ਮਹਿਲ ਕਲਾਂ ਦੇ ਵਿੱਚ ਕੀਤਾ ਸੀ ਸਭ ਤੋਂ ਪਹਿਲਾਂ ਉਹਦੀ ਪੋਸਟਿੰਗ। ਉਸ ਤੋਂ ਬਾਅਦ ਉਹ DCP city Amritsar ਦੇ ਵਿੱਚ ਕੰਮ ਕੀਤਾ, ਫਿਰ ADCP zone 1-3 headquarter ਲੁਧਿਆਣੇ ਵਿੱਚ ਕੰਮ ਕੀਤਾ, ਲੁਧਿਆਣਾ ਪੁਲਿਸ, ਫਿਰ ADCP zone 2 Jalandhar police ਦੇ ਵਿੱਚ ਕੰਮ ਕੀਤਾ, ਫਿਰ SPD Khanna ਕੰਮ ਕੀਤਾ ਹੈਗਾ ਔਰ ਫਿਰ ਸਭ ਤੋਂ ਪਹਿਲਾਂ ਉਹਨਾਂ ਨੇ ASP Mahal Kalan ਦੇ ਵਿੱਚ ਕੰਮ ਕੀਤਾ ਹੈਗਾ। ਇਹਨਾਂ ਨੇ ਆਪਣੀ ਕਰੀਬ ਕਰੀਬ 6 ਸਾਲ ਦੀ ਸਰਵਿਸ ਦੇ ਵਿੱਚ ਕਾਫੀ ਮੱਲਾਂ ਵੀ ਮਾਰੀਆਂ ਗਈਆਂ। ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਵੀ ਉਹਨਾਂ ਨੇ ਸਰਵਿਸ ਸੰਭਾਲੀ, ਉਸ ਤੋਂ ਬਾਅਦ ਹੀ ਉਹਨਾਂ ਦੇ ਜਿਹੜਾ ਮਿਸ਼ਨ ਆ ਜਾਂ ਮੰਜ਼ਿਲ ਉਹਨਾਂ ਦੀ ਸਪਸ਼ਟ ਹੋ ਚੁੱਕੀ ਸੀ, ਕਿਉਂਕਿ ਸਭ ਤੋਂ ਪਹਿਲਾਂ ਉਹਨਾਂ ਨੇ ਜਦੋਂ ASP Mahal Kalan ਦੇ ਤੌਰ ਤੇ ਕੰਮ ਕਰ ਰਹੇ ਸੀ, ਉਹਨਾਂ ਨੇ ਆਗਰਾ ਗੈਂਗ ਅਤੇ ਮਥੁਰਾ ਗੈਂਗ ਦਾ ਇੱਕ ਪਿਤਾ ਪੁੱਤਰ ਦੀ ਜੋੜੀ ਦਾ ਪਰਦਾਫਾਸ਼ ਕੀਤਾ ਹੈ, ਜਿਹੜੇ ਨਿਊ ਟੈਕ ਫਾਰਮਾਸਿਊਟੀਕਲ ਦੀ ਇੱਕ ਗ੍ਰਿਫਤਾਰੀ ਉਹਨਾਂ ਦੀ ਕੀਤੀ ਗਈ ਸੀ। 3 ਕਰੋੜ ਤੋਂ ਵੱਧ ਫਾਰਮਾ ਓਪੀਡਸ ਅਤੇ 1 ਕਰੋੜ ਰੁਪਏ ਤੋਂ ਵੱਧ ਦੀ ਉਹਨਾਂ ਨੇ ਡਰੱਗ ਮਨੀ ਜਿਹੜੀ ਆ ਰਿਕਵਰ ਕੀਤੀ ਗਈ। ਹੁਣ ਤੱਕ ਦੀ ਪੰਜਾਬ ਵਿੱਚ ਸਭ ਤੋਂ ਵੱਡੀ ਜਿਹੜੀ ਰਿਕਵਰੀ ਆ, ਉਹ ਇਹਨਾਂ ਵੱਲੋਂ ਹੀ, ਡਾਕਟਰ ਜੈਨ ਵੱਲੋਂ ਹੀ ਕੀਤੀ ਗਈ ਸੀ। ਔਰ ਇਸ ਤੋਂ ਇਲਾਵਾ ਜਦੋਂ ਬਰਨਾਲਾ ਪੁਲਿਸ ਕੋਵਿਡ ਦੇ ਦੌਰਾਨ ਉਹਨਾਂ ਜਦੋਂ ਬਰਨਾਲਾ ਪੁਲਿਸ ਦੇ ਤੌਰ ਤੇ ਉਹਨਾਂ ਨੇ ਕਈ ਜਿਹੜੇ ਨੇ ਕੰਮ ਸ਼ੁਰੂ ਕੀਤੇ ਹੈਗੇ। ਇੱਕ ਖਾਸ ਕਰਕੇ ਜਿਹੜਾ ਬਰਨਾਲੇ ਦੇ ਲੋਕ ਅੱਜ ਵੀ ਯਾਦ ਕਰਦੇ ਨੇ, ਨਸ਼ਾ ਮੁਕਤੀ ਮੁਹਿੰਮ, ਜ਼ਿੰਦਗੀ ਬਚਾਓ ਮੁਹਿੰਮ ਦੇ ਤਹਿਤ ਉਹਨਾਂ ਨੇ ਸ਼ੁਰੂਆਤ ਕੀਤੀ ਸੀ। ਔਰ ਜਦੋਂ ਦੂਜੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਬਤੌਰ ADCP ਦੇ ਤੌਰ ਤੇ ਕੰਮ ਕਰਦੇ ਨੇ ਤੇ ਇੱਕ ਹੋਰ ਫਾਰਮਾ ਜਿਹੜੀ ਓਪੀਡ ਜਿਹੜੀ ਰਿਕਵਰੀ ਆ, ਉਹ 67 ਲੱਖ ਜਿਹੜੀਆਂ ਗੋਲੀਆਂ ਨੇ ਉਹ ਮੇਰਠ ਪਰਕ ਫਾਰਮਾਸਿਊਟੀਕਲ ਤੋਂ ਜ਼ਬਤ ਕੀਤੀਆਂ ਸੀ। ਔਰ ਇਸ ਤੋਂ ਇਲਾਵਾ ਉਹਨਾਂ ਨੇ ਬੱਚਿਆਂ ਵਾਸਤੇ ਇੱਕ ਬੁੱਕ ਨੁੱਕ ਨਾਮ ਦੀ ਵੀ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਸੀ, ਜਿਸ ਵਿੱਚ ਪਛੜੇ ਵਰਗ ਦੇ ਜਾਂ ਜਿਹੜੇ ਪੜ੍ਹਾਈ ਪੱਖੋਂ ਬੱਚੇ ਪਿੱਛੇ ਰਹਿ ਜਾਂਦੇ, ਉਹਨਾਂ ਵਾਸਤੇ ਇੱਕ ਰੀਡਿੰਗ ਕਮ ਐਕਟੀਵਿਟੀ ਰੂਮ ਵੀ ਸ਼ੁਰੂ ਕੀਤਾ ਗਿਆ ਸੀ। ਇਸ ਤੋਂ ਇਲਾਵਾ ਇਹਨਾਂ ਬੱਚਿਆਂ ਵਾਸਤੇ ਉਹਨਾਂ ਨੇ ਹੋਰ ਵੀ ਐਜੂਕੇਸ਼ਨ ਨੂੰ ਲੈ ਕੇ ਗਤੀਵਿਧੀਆਂ ਸ਼ੁਰੂ ਕੀਤੀਆਂ। ਜਦੋਂ SP D Khanna ਦੇ ਵਿੱਚ ਬਤੌਰ ਕੰਮ ਕਰਨ ਦਾ ਮੌਕਾ ਮਿਲਿਆ, ਉਹਨਾਂ ਨੇ ਸਮਾਜ ਵਿਰੋਧੀ ਅਨਸਰਾਂ ਦੇ ਵਿਰੁੱਧ ਸਖਤ ਕਾਰਵਾਈ ਕੀਤੀ। 200 ਤੋਂ ਕਰੀਬ ਜਿਹੜੇ ਕਰੀਬ ਹਥਿਆਰ ਬਰਾਮਦ ਕੀਤੇ ਗਏ ਸੀ। ਮੱਧ ਪ੍ਰਦੇਸ਼, ਹਰਿਆਣਾ, ਯੂਪੀ ਜਿਹੜੇ ਅਤੇ ਦਿੱਲੀ ਵਿੱਚ ਅੰਤਰਰਾਜੀ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਗਰੋਹ ਦਾ ਵੀ ਪਰਦਾਫਾਸ਼ ਕੀਤਾ ਹੈ ਤੇ ਨਾਲ ਦੀ ਨਾਲ ਜਿਹੜੇ ਹਥਿਆਰ ਬਣਾਉਂਦੀਆਂ ਕੰਪਨੀਆਂ ਨੇ, ਉਹਨਾਂ ਦੇ ਮਾਲਕਾਂ ਦੀ ਵੀ ਗ੍ਰਿਫਤਾਰ ਕੀਤੀ ਗਈ ਸੀ। ਇਸ ਤੋਂ ਇਲਾਵਾ ਉਹਨਾਂ ਨੇ ਕਈ ਟਾਰਗੇਟਿੰਗ ਕਿਲਿੰਗ ਦੇ ਜਿਹੜੇ ਮੋਡਿਊਲ ਆ, ਉਹਨਾਂ ਦਾ ਵੀ ਪਰਦਾਫਾਸ਼ ਕੀਤਾ ਸੀ। ਅੰਤਰਰਾਸ਼ਟਰੀ ਅੱਤਵਾਦ ਵਿਰੋਧੀ ਜਿਹੜੇ ਮੋਡਿਊਲ ਆ, ਉਹਨਾਂ ਦਾ ਵੀ ਪਰਦਾਫਾਸ਼ ਕੀਤਾ। ਇਸ ਤੋਂ ਇਲਾਵਾ DCP city ਦੇ ਤੌਰ ਤੇ ਉਹਨਾਂ ਨੇ ਇੱਕ ਮਹੀਨੇ ਤੋਂ ਘੱਟ ਸਮੇਂ ਵਿੱਚ ਜਿਹੜੀ ਹੈਰੋਇਨ ਦੀ ਜਿਹੜੀ ਵੱਡੀ ਬਰਾਮਦਗੀ ਜਿਹੜੀ ਆ ਉਹ ਕੀਤੀ ਸੀ, ਜਿਹਦੇ ਦੋ ਅੰਤਰਰਾਸ਼ਟਰੀ ਸਰਹੱਦ ਪਾਰ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ ਮੋਡਿਊਲ ਦਾ ਵੀ ਪਰਦਾਫਾਸ਼ ਕੀਤਾ। ਇਸ ਤੋਂ ਇਲਾਵਾ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਮੋਡਿਊਲ ਦਾ ਵੀ ਪਰਦਾਫਾਸ਼ ਕੀਤਾ ਸੀ ਔਰ ਤਿੰਨ ਅੰਨ੍ਹੇ ਕਤਲ ਦਾ ਵੀ ਉਹਨਾਂ ਨੇ ਜਿਹੜਾ ਉਹ ਰਿਕਵਰ ਕੀਤਾ ਸੀ, ਉਹ ਗੁੱਥੀ ਜਿਹੜੀ ਸੁਲਝਾਈ ਸੀ। ਇਸ ਤੋਂ ਇਲਾਵਾ ਉਹਨਾਂ ਨੇ 12 ਹਥਿਆਰਾਂ ਦੀ ਇੱਕ ਬਰਾਮਦਗੀ ਨਾਲ ਜਿਹੜੇ ਗਨ ਹਾਊਸ ਚੋਰੀ ਦਾ ਮਾਮਲਾ ਵੀ ਸੁਲਝਾਇਆ ਸੀ। ਉਹਨਾਂ ਦੀ ਇਸ ਕਾਰਵਾਈ ਔਰ ਇਸ ਕਾਰਗੁਜ਼ਾਰੀ ਦੇ ਬਦਲੇ DGP ਪ੍ਰਸ਼ੰਸਾ ਡਿਸਕ ਵੀ ਉਹਨਾਂ ਨੂੰ ਮਿਲ ਚੁੱਕੀ ਹੈਗੀ। ਔਰ ਇਸ ਤੋਂ ਇਲਾਵਾ ਉਹਨਾਂ ਨੇ ਹੋਰ ਵੀ ਪੁਲਿਸ ਦੇ ਵਿੱਚ ਬਤੌਰ ਜੋ ਆਫੀਸਰ ਕੰਮ ਕੀਤਾ ਹੈਗਾ, ਉਹਦੇ ਵਿੱਚ ਵੀ ਉਹਨਾਂ ਦੇ ਜਿਹੜੇ ਨੇ ਇਸੇ ਪ੍ਰਸ਼ੰਸਾ ਕਰਕੇ ਉਹਨਾਂ ਨੂੰ DGP ਪ੍ਰਸ਼ੰਸਾ ਡਿਸਕ ਦੇ ਤੌਰ ਤੇ ਵੀ ਸਨਮਾਨਿਤ ਕੀਤਾ ਜਾ ਚੁੱਕਾ। ਫਿਲਹਾਲ ਕਿਉਂਕਿ ਉਹਨਾਂ ਨੂੰ SSP ਕੰਮ ਕਰਨ ਦਾ ਮੌਕਾ ਮਿਲਿਆ, ਜਿਹੜੀ ਸਾਡੀ ਗੱਲਬਾਤ ਹੋਈ, ਉਹਨਾਂ ਨੇ ਜਿਹੜੇ ਤਰਜੀਹ ਦੱਸੇ, ਉਹ ਕਹਿ ਰਹੇ ਨੇ ਕਿ ਕਿਸੇ ਵੀ ਤਰ੍ਹਾਂ ਦੇ ਅਪਰਾਧ, ਖਾਸ ਤੌਰ ਤੇ ਕਮਜ਼ੋਰ ਵਰਗ ਜਿਹੜੇ ਲੋਕ ਨੇ ਉਹਨਾਂ ਵਿਰੁੱਧ ਜਿਹੜੇ ਅਪਰਾਧ ਕਿਸਮ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਲੈ ਕੇ ਉਹਨਾਂ ਦੀ ਜਿਹੜੀ ਆ ਉਹ ਜ਼ੀਰੋ ਟੋਲਰੈਂਸ ਰਹੇਗੀ, ਮਤਲਬ ਜ਼ੀਰੋ ਸਹਿਣਸ਼ੀਲਤਾ ਰਹੇਗੀ। ਇਸ ਤੋਂ ਇਲਾਵਾ ਜਿਹੜੇ ਗੈਂਗਸਟਰ ਨੇ, ਨਸ਼ੀਲੇ ਪਦਾਰਥ ਦੇ ਅਸਲਾ ਐਕਟ ਦੇ ਨਾਲ ਜਿਹੜੇ ਅਪਰਾਧੀ ਜੁੜੇ ਹੋਏ ਨੇ, ਉਹਨਾਂ ਦੇ ਨਾਲ ਸੰਬੰਧਿਤ ਕੇਸ ਅਤੇ ਸਰਹੱਦ ਪਾਰ ਜਿਹੜੀਆਂ ਅਪਰਾਧਿਕ ਜਾਂ ਜਿਹੜਾ ਹੋਰ ਕੁਝ ਇਹ ਗੈਰ ਵਿਰੋਧੀ, ਦੇਸ਼ ਵਿਰੋਧੀ, ਸਮਾਜ ਵਿਰੋਧੀ ਜਿਹੜੀਆਂ ਕਾਰਵਾਈਆਂ, ਉਹਨਾਂ ਦੇ ਵਿਰੁੱਧ ਉਹਨਾਂ ਦੀ ਸਖਤ ਜਿਹੜਾ ਉਹ ਪਹਿਰਾ ਰਹੂਗਾ, ਸਖਤ ਉਹਨਾਂ ਦੀ ਕਾਰਵਾਈ ਰਹੇਗੀ। ਔਰ ਇਸ ਤੋਂ ਇਲਾਵਾ ਲੋਕਾਂ ਦਾ ਜਾਂ ਲੋਕਾਂ ਦੇ ਪ੍ਰਤੀ ਜਾਂ ਪੁਲਿਸ ਦੇ ਪ੍ਰਤੀ ਜਿਹੜੀ ਆ ਪਹੁੰਚ ਜਵਾਬਦੇਹ ਇਹ ਪੁਲਿਸ ਦੀ ਯਕੀਨੀ ਬਣਾਈ ਜਾਏਗੀ। ਔਰ ਕਿਉਂਕਿ ਇਸ ਟਾਈਮ ਲੋਕ ਸਭਾ ਚੋਣਾਂ ਨੇ ਔਰ ਚੋਣਾਂ ਦੇ ਦੌਰਾਨ ਸ਼ਾਂਤੀਪੂਰਨ ਤਰੀਕੇ ਦੇ ਨਾਲ ਇਹ ਕੋਸ਼ਿਸ਼ ਕੀਤੀ ਜਾਊਗੀ ਕਿ ਹਰ ਜਿਹੜਾ ਨਾਗਰਿਕ ਆ, ਹਰ ਜਿਹੜਾ ਵੋਟਰ ਆ, ਉਹ ਇਹਨਾਂ ਚੋਣਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵੇ। ਉਹ ਇਹਨਾਂ ਦੀ ਜਿਹੜੀ ਫਿਲਹਾਲ ਜਿਹੜੀ ਪ੍ਰਾਇਓਰਟੀ ਹੈ, ਕਿਉਂਕਿ ਲੋਕ ਸਭਾ ਚੋਣਾਂ ਨੇ। ਇਸ ਤੋਂ ਇਲਾਵਾ ਇੱਕ ਫਾਜ਼ਿਲਕਾ ਇੱਕ ਸਰਹੱਦੀ ਜ਼ਿਲ੍ਹਾ ਹੈਗਾ ਔਰ ਬਿਲਕੁਲ ਪਾਕਿਸਤਾਨ ਦੀ ਸਰਹੱਦ ਤੇ ਵਸਿਆ ਹੋਇਆ ਜ਼ਿਲ੍ਹਾ, ਔਰ ਉੱਥੋਂ ਜਿਵੇਂ ਦੀਆਂ ਐਕਟੀਵਿਟੀ ਹੁੰਦੀਆਂ ਨੇ, ਉਹਨਾਂ ਐਕਟੀਵਿਟੀਜ਼ ਨੂੰ ਜਿਹੜਾ ਵਾ ਉਹਦੇ ਮੱਦੇਨਜ਼ਰ ਹੀ ਉਹਨਾਂ ਨੇ ਆਪਣਾ ਜਿਹੜਾ ਇੱਕ ਖਾਕਾ ਤਿਆਰ ਕਰ ਲਿਆ ਹੈਗਾ। ਲੇਕਿਨ ਫਿਲਹਾਲ ਜਿਹੜੀ ਉਹਨਾਂ ਦੀ 7 ਸਾਲ ਦੀ ਸਰਵਿਸ ਦੇ ਵਿੱਚ ਉਹਨਾਂ ਨੇ ਜਿਹੜੇ ਕੰਮ ਕੀਤੇ ਨੇ, ਜਿਹੜੇ ਸਾਨੂੰ ਹੁਣ ਤੱਕ ਟਰੇਸ ਹੋਏ ਨੇ, ਹੋ ਸਕਦਾ ਕਿ ਇਸ ਤੋਂ ਇਲਾਵਾ ਉਹਨਾਂ ਨੇ ਹੋਰ ਵੀ ਕਾਮਯਾਬੀਆਂ ਹਾਸਲ ਕੀਤੀਆਂ ਹੋਣ, ਲੇਕਿਨ ਜੋ ਸਾਨੂੰ ਲੱਗਾ ਪਤਾ ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈਗੀ ਹੈ ਕਿ ਕਿਵੇਂ ਉਹਨਾਂ ਨੇ ਬਤੌਰ ਵੱਡੇ ਵੱਡੇ ਜਿਹੜੇ ਸਮਾਜ ਵਿਰੋਧੀ ਘਟਨਾਵਾਂ ਸੀ ਜਾਂ ਜਿਹੜੇ ਲੋਕ ਸੀ ਸਮਾਜ ਵਿਰੋਧੀ ਅਨਸਰ ਸੀ, ਉਹਨਾਂ ਦਾ ਪਰਦਾ ਫਾਸ਼ ਕੀਤਾ, ਜਿਵੇਂ ਆਗਰਾ ਗੈਂਗ ਜਾਂ ਮਥੁਰਾ ਗੈਂਗ, ਉਹਦੇ ਜਿਹੜੇ ਚਲਾਉਣ ਵਾਲੇ ਉਸ ਗੈਂਗ ਦੇ ਜਿਹੜਾ ਗਰੋਹ ਦਾ ਸੀ ਪਿਓ ਪੁੱਤ ਦੀ ਜੋੜੀ, ਉਹਨੂੰ ਉਹਦਾ ਪਰਦਾ ਫਾਸ਼ ਕੀਤਾ ਗਿਆ ਸੀ। ਔਰ ਉਸ ਤੋਂ ਇਲਾਵਾ 3 ਕਰੋੜ ਰੁਪਏ ਤੋਂ ਵੱਧ ਜਿਹੜਾ ਨਸ਼ੀਲੀਆਂ ਜਿਹੜੀਆਂ ਵਸਤੂਆਂ ਨੇ ਜਿਹੜੀਆਂ ਵੇਚੀਆਂ ਜਾਂਦੀਆਂ ਸੀ, ਉਹਦਾ ਪਰਦਾ ਫਾਸ਼ ਕੀਤਾ ਗਿਆ ਸੀ। ਔਰ ਨਾਲ ਦੀ ਨਾਲ 1 ਕਰੋੜ ਰੁਪਏ ਦੀ ਡਰੱਗ ਮਨੀ ਵੀ ਉਹਨਾਂ ਨੇ ਬਰਾਮਦ ਕੀਤੀ। ਇਸ ਟਾਈਮ ਦੀ ਸਭ ਤੋਂ ਵੱਡੀ ਜਿਹੜੀ 1 ਕਰੋੜ ਰੁਪਏ ਦੀ ਡਰੱਗ ਮਨੀ ਜਿਹੜੀ ਰਿਕਵਰੀ ਹੋਈ, ਉਹ ਪੰਜਾਬ ਦੀ ਮੰਨੀ ਗਈ ਆ। ਤੇ ਇਹ ਜਿਹੜੇ ਨੇ ਇਸ ਟਾਈਮ ਡਾਕਟਰ ਜਿਹੜੇ ਪ੍ਰਗਿਆ ਜੈਨ ਨੇ, ਉਹਨਾਂ ਨੂੰ ਭਾਰਤੀ ਚੋਣ ਕਮਿਸ਼ਨ ਵੱਲੋਂ SSP ਨਿਯੁਕਤ ਕੀਤਾ ਗਿਆ, ਕਿਉਂਕਿ ਹਾਲ ਹੀ ਪੰਜਾਬ ਸਰਕਾਰ ਨੂੰ ਇੱਕ ਝਟਕਾ ਵੀ ਕਹਿ ਸਕਦੇ, ਕਿਉਂਕਿ ਪੰਜ ਜ਼ਿਲ੍ਹਿਆਂ ਦੇ SSP ਬਦਲ ਦਿੱਤੇ ਗਏ ਸੀ, ਜਿਹਦੇ 'ਚ ਪਠਾਨਕੋਟ, ਫਾਜ਼ਿਲਕਾ, ਮਲੇਰਕੋਟਲਾ, ਬਠਿੰਡਾ ਔਰ ਜਲੰਧਰ ਦਿਹਾਤੀ, ਕਿਉਂਕਿ ਬਠਿੰਡੇ ਨੂੰ ਛੱਡ ਕੇ ਜਿਹੜੇ ਚਾਰ ਪੁਲਿਸ ਜ਼ਿਲ੍ਹੇ ਨੇ ਉੱਥੇ PPS officer ਕੰਮ ਕਰ ਰਹੇ ਸੀ। ਇਸ ਕਰਕੇ ਚੋਣ ਕਮਿਸ਼ਨ ਨੇ ਉਹਨਾਂ ਦੀ ਜਗ੍ਹਾ IPS officer select ਕਰ ਦਿੱਤੇ ਹੈਗੇ ਨੇ। ਇਸੇ ਕਰਕੇ ਡਾਕਟਰ ਪ੍ਰਗਿਆ ਜੈਨ ਹੋਣਾਂ ਨੂੰ ਵੀ ਫਾਜ਼ਿਲਕਾ ਵਿਖੇ ਬਤੌਰ IPS officer as a SSP ਕੰਮ ਕਰਨ ਦਾ ਮੌਕਾ ਮਿਲਿਆ, ਜਦਕਿ ਜਿਹੜੇ ਬਠਿੰਡਾ ਦੇ SSP ਬਦਲੇ ਸੀ, ਉਹ harmanbir singh gill ਹੋਣਾਂ ਨੂੰ ਇਸ ਕਰਕੇ ਬਦਲਣਾ ਪਿਆ ਸੀ ਕਿਉਂਕਿ ਉਹਨਾਂ ਦੇ ਭਰਾ ਨੇ, ਉਹ ਕਾਂਗਰਸ ਪਾਰਟੀ ਦੇ MP ਨੇ ਤੇ ਮੁੜ ਤੋਂ ਉਹ ਚੋਣ ਦੀ ਤਿਆਰੀ ਕਰ ਰਹੇ ਹੈਗੇ ਨੇ। ਇਸ ਕਰਕੇ ਜਿਹੜੇ ਪੰਜ ਜਿਹੜੇ SSP ਬਦਲੇ ਸੀ, ਉਹਨਾਂ ਵਿੱਚੋਂ ਡਾਕਟਰ ਪ੍ਰਗਿਆ ਜੈਨ ਹੋਣਾਂ ਨੂੰ ਬਤੌਰ ਫਾਜ਼ਿਲਕਾ ਕੰਮ ਕਰਨ ਦਾ ਮੌਕਾ ਮਿਲਿਆ ਗਿਆ। ਤੇ ਇਹ ਡਾਕਟਰ ਪ੍ਰਗਿਆ ਜੈਨ ਕੌਣ ਸੀ? 2017 ਬੈਚ ਦੇ IPS officer ਸਨ। ਦਿੱਲੀ ਦੇ ਵਿੱਚ ਉਹ BHMS ਮਤਲਬ ਹੋਮਿਓਪੈਥੀ ਡਾਕਟਰ ਦੇ ਤੌਰ ਤੇ ਸੇਵਾਵਾਂ ਨਿਭਾ ਚੁੱਕੇ ਨੇ। ਇੱਕ ਡਾਕਟਰ ਤੋਂ IPS officer ਬਣੇ ਨੇ ਔਰ ਇਸ ਟਾਈਮ ਉਹ SSP ਕੰਮ ਕਰ ਰਹੇ ਨੇ। ਪੰਜਾਬ ਦੇ ਵਿੱਚ ਕਰੀਬ 142 IPS officer ਨੇ ਜਿਨ੍ਹਾਂ ਨੂੰ ਪੰਜਾਬ ਕਾਡਰ ਮਿਲਿਆ ਹੋਇਆ। ਉਹਨਾਂ ਵਿੱਚ 19 ਅਜਿਹੇ ਨੇ IPS officer ਜਿਹੜੇ ਪਹਿਲਾਂ IPS officer ਬਣਨ ਤੋਂ ਪਹਿਲਾਂ ਡਾਕਟਰ ਸਨ, ਚਾਹੇ ਉਹ BHMS, ਚਾਹੇ ਉਹ BAMS, ਚਾਹੇ MBBS, ਚਾਹੇ MS, ਚਾਹੇ MD। ਉਹਨਾਂ ਵਿੱਚੋਂ ਨੇ ਡਾਕਟਰ ਜੈਨ, ਜਿਹੜੇ ਇਸ ਟਾਈਮ ਫਾਜ਼ਿਲਕਾ ਦੇ SSP ਨੇ। ਫਿਲਹਾਲ ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।